ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਗੱਜ ਕੇ ਸਤਿਗੁਰ ਬਾਬਾ ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਸਤਿਗੁਰ ਜੀਵਨ ਮੁਕਤ ਕਰੈ ਓਡੀਣਾ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਓਡੀਣਾ, ਸਤਿਗੁਰ ਗੱਜ ਕੇ ਸਤਿਗੁਰ ਬੰਦੀ। ਧੰਨ ਸ੍ਰੀ ਗੁਰੂ ਹਰਗੋਬਿੰਦ ਜੀ, ਧੰਨ ਸ੍ਰੀ ਗੁਰੂ ਹਰਗੋਬਿੰਦ ਜੀ, ਧੰਨ ਸ੍ਰੀ ਗੁਰੂ
ਹਰਗੋਬਿੰਦ ਜੀ,
ਗੱਜ ਕੇ
ਗੁਰੂ ਹਰਗੋਬਿੰਦ
ਹਾਂ, ਚਾਹ ਚੂਹ ਪੀ ਕੇ ਆਏ ਤੁਸੀਂ ਘਰੋਂ? ਚਾਹ ਪੀ ਕੇ ਆਇਆ ਕਰੋ, ਲੰਗਰ 'ਚ ਵੀ ਤਾਂ ਹੀ ਚਾਹ ਰੱਖੀ ਦੀ ਤੇ ਛਕ ਕੇ ਆਓ ਭਾਈ, ਤਕੜੇ ਹੋ ਕੇ ਪੜੋ ਪਿਆ। ਧੰਨ ਸ੍ਰੀ ਗੁਰੂ ਹਰਗੋਬਿੰਦ ਜੀ, ਧੰਨ ਸ੍ਰੀ ਗੁਰੂ ਹਰਗੋਬਿੰਦ ਜੀ, ਧੰਨ
ਸ੍ਰੀ ਗੁਰੂ ਹਰਗੋਬਿੰਦ ਜੀ, ਧੰਨ ਸ਼੍ਰੀ ਗੁਰੂ ਹਰਗੋਬਿੰਦ ਜੀ।
ਜੀਵਨ ਮੁਕਤ ਕਰੈ ਓਡੀਣਾ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਜੀਵਨ ਕਰੇ ਓਡੀਣਾ, ਸਤਿਗੁਰ ਬੰਦੀ ਸਤਿਗੁਰ ਬੰਦੀ ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ, ਫਿਰ ਆਖੋ ਗੱਜ ਕੇ ਸਤਨਾਮ ਸ੍ਰੀ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਓਡੀਣਾ। ਸਾਧ ਸੰਗਤ, ਮਨੂਰ ਲੋਹਾ ਵੀ ਕੰਚਨ ਹੋ ਜਾਂਦਾ ਜੇ ਪਾਰਸ ਨਾਲ ਜੁੜ ਜਾਏ। ਇੱਕਦਮ ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਿਹਾ, ਭਾਈ ਜੇ ਤੈਨੂੰ ਗੁਰੂ ਦੀ ਛੋਹ ਪ੍ਰਾਪਤ ਹੋ ਗਈ ਨਾ ਇਸ ਜਨਮ ਵਿੱਚ, ਤੇਰੀ ਅੰਦਰ ਦੀ ਰੂਹ ਆਤਮਾ ਸੁਰਤ ਜਿਹੜੀ ਹੈ, ਪਿਛਲੇ ਕਈ ਜਨਮਾਂ ਤੋਂ ਜਿਹੜੀ ਮੱਤ ਮਲੀਨ ਹੈ, ਭਾਈ ਉਹਨੇ ਕੰਚਨ ਵਰਗੀ ਸੋਹਣੀ ਹੋ ਜਾਣਾ। ਬਸ ਸ਼ਰਤ ਇਹ ਹੈ ਤੈਨੂੰ ਗੁਰੂ ਦੇ ਸ਼ਬਦ ਦੀ ਛੋਹ ਪ੍ਰਾਪਤ ਹੋ ਜਾਏ। ਗੁਰੂ ਫਿਰ ਮਨੂਰ ਲੋਹੇ ਨੂੰ ਵੀ ਕੰਚਨ ਕਰ ਦਿੰਦਾ। ਲੋਹੋ ਹੋਇਓ ਲਾਲ ਕਦੋਂ ਨਦਰ ਜਦ ਸਤਿਗੁਰ ਧਾਰੈ। ਜਦੋਂ ਸਤਿਗੁਰ ਦੀ ਨਜ਼ਰ ਪਈ, ਲੋਹਾ ਵੀ ਲਾਲ ਹੋ ਗਿਆ, ਕੀਮਤੀ ਹੋ ਗਿਆ। ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਕਹਿੰਦੇ ਪੱਥਰ ਵੀ ਮਾਣਕ ਵਰਗਾ ਅਨਮੋਲ ਹੋ ਜਾਂਦਾ ਜਦੋਂ ਉਹ ਗੁਰੂ ਦੇ ਗਿਆਨ ਦੀ ਵਿਚਾਰ ਕਰਨ ਲੱਗ ਜਾਏ ਕੋਈ। ਕਾਠੋ ਸ਼੍ਰੀਖੰਡ ਸਤਿਗੁਰ ਕੀਏ, ਆਮ ਲੱਕੜ, ਕਾਠ ਕਹਿੰਦੇ ਲੱਕੜ ਨੂੰ, ਕਹਿੰਦੇ ਆਮ ਦਰਖਤ ਆਮ ਲੱਕੜ ਸ਼੍ਰੀਖੰਡ ਚੰਦਨ ਹੋ ਗਿਆ। ਕਾਠੋ ਸ਼੍ਰੀਖੰਡ ਸਤਿਗੁਰ ਕੀਏ, ਦੁੱਖ ਦਰਿਦਰ ਤਿਨ ਕੇ ਗਏ, ਸਤਿਗੁਰ ਚਰਨ ਜਨ ਪਰਸਿਆ ਸੇ ਪਛ ਪ੍ਰੇਤ ਸੁਰ ਨਰ ਭਏ। ਭਾਈ ਉਹ ਪਸ਼ੂਆਂ ਪ੍ਰੇਤਾਂ ਤੋਂ ਵੀ ਉਹਨਾਂ ਦਾ ਉਧਾਰ ਹੋ ਕੇ ਸੁਰ ਨਰ ਦਾ ਵੀ ਉਧਾਰ ਹੋ ਗਿਆ, ਉਹ ਬੰਦੇ ਸੁਰ ਭਾਵ ਦੇਵਤਿਆਂ ਦੇ ਬਰਾਬਰ ਹੋ ਗਏ। ਇਹਨੂੰ ਰੋਜ਼ ਮਹਾਰਾਜ ਸਮਝਾਉਂਦੇ, ਸ਼ਲੋਕ ਤੁਹਾਨੂੰ ਯਾਦ ਹੈ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜਦੋਂ ਗੁਰੂ ਦੀ ਛੋਹ ਪ੍ਰਾਪਤ ਹੋ ਜਾਏ, ਉਦੋਂ ਮਨੂਰ ਲੋਹਾ ਵੀ ਕੰਚਨ ਦੇ ਬਰਾਬਰ ਹੋ ਜਾਂਦਾ। ਇੱਕ ਬੰਦਾ ਬਦਨਾਮ ਹੋ ਗਿਆ ਚੋਰੀ ਵਿੱਚ, ਦੋ ਚੀਜ਼ਾਂ ਨੇ, ਇਹ ਯਾਦ ਰੱਖਿਓ, ਇੱਕ ਆਮ ਚੋਰ ਹੁੰਦੇ ਨੇ, ਇੱਕ ਬਦਨਾਮ ਚੋਰ ਹੁੰਦੇ। ਇੱਕ ਆਮ ਨਸ਼ੇੜੀ ਹੁੰਦੇ ਨੇ, ਨਸ਼ਾ ਖਾਣ ਵਾਲੇ, ਇੱਕ ਬਦਨਾਮ ਹੁੰਦੇ ਨੇ। ਜਿਹੜੇ ਆਮ ਕੋਈ ਨਸ਼ਾ ਕਰਦੇ ਨਾ ਮਾੜਾ ਮੋਟਾ, ਉਹ ਬਦਨਾਮ ਨਹੀਂ ਹੁੰਦੇ, ਉਹਨਾਂ ਦਾ ਨਾਂ ਨਹੀਂ ਲੱਗਦਾ ਲੋਕਾਂ 'ਚ। ਹੈ ਉਹ ਵੀ ਨਸ਼ਾ। ਬਹੁਤ ਬੰਦੇ ਨੇ ਜਿਹੜੇ ਸ਼ਰਾਬ ਪੀਂਦੇ ਨੇ ਪਿੰਡ 'ਚ, ਕੋਈ ਉਹਨਾਂ ਨੂੰ ਨਸ਼ੇੜੀ ਕਹਿੰਦਾ? ਬਦਨਾਮ ਨਹੀਂ ਹੋਏ। ਵਿਆਹਾਂ ਸ਼ਾਦੀਆਂ ਤੇ ਸ਼ਰਾਬ ਪੀਣਗੇ, ਰੱਜ ਰੱਜ ਕੇ ਪੀਣਗੇ, ਅੱਗੇ ਪਿੱਛੇ ਲੁੱਕ ਕੇ ਪੀਣਗੇ, ਪਰ ਉਹ ਬਦਨਾਮ ਨਹੀਂ ਹੋਏ। ਉਹਨਾਂ ਨੂੰ ਪਿੰਡ 'ਚ ਕੋਈ ਨਸ਼ੇੜੀ ਕਹਿੰਦਾ ਨਹੀਂ ਵੀ ਇਹ ਤਾਂ ਨਸ਼ੇੜੀ ਹੈ ਨਾ। ਕੁਝ ਬੰਦੇ ਬਦਨਾਮ ਹੋ ਜਾਂਦੇ ਨੇ ਨਸ਼ੇੜੀ, ਉਹਨਾਂ ਨੂੰ ਕਹਿਣ ਲੱਗ ਪੈਂਦੇ ਇਹ ਬੰਦਾ ਪੱਕਾ ਨਸ਼ੇੜੀ ਹੈ, ਅਮਲੀ ਹੈ। ਨਸ਼ਾ ਕਈ ਕਰਦੇ ਨੇ, ਪਰ ਸਾਧ ਸੰਗਤ ਕੁਝ ਅਮਲੀ ਬਦਨਾਮ ਹੋ ਜਾਂਦੇ। ਤੁਸੀਂ ਹੈਰਾਨ ਹੋਵੋਗੇ, ਬਹੁਤ ਲੀਡਰ ਨੇ ਜਿਹੜੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਮਹੀਨੇ ਦੀ ਫੀਮ ਖਾ ਜਾਂਦੇ ਨੇ, ਬਦਨਾਮ ਨਹੀਂ ਹੈ ਉਹ, ਉਹਨਾਂ ਨੂੰ ਅਮਲੀ ਕਹਿੰਦਾ ਹੀ ਨਹੀਂ ਕੋਈ। ਦੱਸੋ ਲੀਡਰ ਨੂੰ ਕੋਈ ਅਮਲੀ ਕਹਿੰਦਾ?
ਜਦੋਂ ਮੈਂ ਇੱਕ ਥਾਂ ਤੇ katha ਕਹੀ ਨਾ, ਇੱਕ ਸੱਜਣ ਉੱਠ ਕੇ ਕਿਹਾ, ਭਾਈ ਸਾਹਿਬ ਗੱਲ ਤੁਹਾਡੀ ਸੱਚ ਹੈ, ਪਰ ਜਿਹੜੇ ਲੀਡਰ ਨਾਲ ਮੈਂ ਰਿਹਾ ਉਹ ਲੱਖ ਲੱਖ ਰੁਪਏ ਦੀ ਵੀ ਖਾ ਜਾਂਦੇ ਸੀ ਮਹੀਨੇ।
waheguru.
ਮੈਂ ਕਿਹਾ ਅੱਛਾ ਜੀ। ਕਹਿੰਦਾ ਬਦਨਾਮ ਨਹੀਂ ਹੋਏ, ਪਰ ਲੋਕੀ ਉਹਨਾਂ ਨੂੰ ਸੱਦਦੇ ਰਹੇ, ਉਹ ਐਮ ਐਲ ਏ ਬਣਦੇ ਰਹੇ, ਲੀਡਰ ਰਹੇ ਭਾਈ। ਉਹਨਾਂ ਨੂੰ ਕੋਈ ਅਮਲੀ ਨਹੀਂ ਕਹਿੰਦਾ। ਪਿੰਡ ਵਿੱਚ ਕੋਈ ਪੰਜ ਹਜ਼ਾਰ ਦੀ ਵੀ ਖਾਂਦਾ ਹੋਵੇ ਬਦਨਾਮ ਹੋ ਜਾਂਦਾ ਹੈ। ਔਰ ਜਿਹੜਾ ਬੰਦਾ ਬਦਨਾਮ ਹੋਇਆ ਉਹਦਾ ਨਾਮ ਲੱਗਣ ਲੱਗ ਪੈਂਦਾ, ਇਹ ਵੇਚਦਾ ਵੀ ਹੋਣਾ, ਏਦਾਂ ਕਹਿਣ ਲੱਗ ਪੈਂਦਾ, ਇਹ ਵੇਚਦਾ ਵੀ ਹੋਣਾ, ਬਦਨਾਮ ਹੈ। ਏਦਾਂ ਕੁਝ ਚੋਰ ਉਹ ਨੇ ਜਿਨ੍ਹਾਂ ਦੀ ਚੋਰੀ ਨਸ਼ਰ ਨਹੀਂ ਹੁੰਦੀ, ਕੁਝ ਚੋਰ ਉਹ ਨੇ ਜਿਹੜੇ ਬਦਨਾਮ ਹੋ ਜਾਂਦੇ। ਚੋਰੀ ਕਿਤੇ ਵੀ ਹੋਵੇ ਨਾਮ ਉਹਨਾਂ ਦਾ ਲੱਗਣਾ, ਇਹਨਾਂ ਕੀਤੀ ਹੋਣੀ ਹੈ। ਵੱਡੇ ਵੱਡੇ ਲੀਡਰ ਕਰੋੜਾਂ ਰੁਪਈਆ ਖਾ ਜਾਂਦੇ ਨੇ। ਪਿੱਛੇ ਜੇ ਮੇਰੇ ਕੋਲ ਸੱਜਣ ਆਏ, ਉਹ ਕਹਿੰਦੇ ਭਾਈ ਸਾਹਿਬ ਜੀ ਦਸ ਲੱਖ ਰੁਪਈਏ ਨੌਕਰੀ ਲਵਾਉਣ ਦਾ ਲਿਆ ਬੱਚੇ ਨੂੰ। ਮੈਂ ਕਿਹਾ ਅੱਛਾ ਜੀ, ਅਸਾਮੀਆਂ ਪਤਾ ਕਿੰਨੀਆਂ ਨਿਕਲੀਆਂ ਸੀ? ਪੰਜ ਛੇ ਸੌ ਅਸਾਮੀ ਨਿਕਲੀ। ਤੇ ਉਹ ਜਿਹੜੇ ਬੰਦੇ ਨੇ ਦਸ ਲੱਖ ਰੁਪਈਆ ਲਿਆ ਨਾ ਲਵਾਉਣ ਦਾ ਐਮ ਐਲ ਏ, ਉਹਨੂੰ ਸਾਧ ਸੰਗਤ ਪੰਦਰਾਂ ਪੰਦਰਾਂ ਬੰਦੇ ਵੰਡੇ ਹੋਏ ਸੀ। ਹੁਣ ਪੰਦਰਾਂ ਨੂੰ ਦਸ ਲੱਖ ਤੇ ਗੁਣਾ ਕਰ ਲਓ, ਡੇਢ ਕਰੋੜ ਰੁਪਈਆ ਇੱਕ ਬੰਦਾ ਲੋਕਾਂ ਕੋਲੋਂ ਕਮਾ ਗਿਆ। ਨੌਕਰੀ ਦਵਾਉਣ ਦਾ ਪੰਦਰਾਂ ਬੰਦਿਆਂ ਤੋਂ ਡੇਢ ਕਰੋੜ ਕਮਾ ਗਿਆ। ਚੋਰ ਨਹੀਂ ਹੈ, ਉਹਨੂੰ ਲੋਕ ਚੋਰ ਥੋੜ੍ਹੀ ਕਹਿੰਦੇ, ਲੀਡਰ ਹੈ ਬਈ, ਕੰਮ ਕਰਾਇਆ। ਗੁੱਸਾ ਨਾ ਕਰਿਓ ਜੇ ਤੁਹਾਡੇ 'ਚ ਕੋਈ ਲੀਡਰ ਬੈਠਾ ਹੋਇਆ, ਸਾਰੇ ਰਿਸ਼ਵਤੀ ਨਹੀਂ ਹੁੰਦੇ, ਵੈਸੇ ਚੰਗੇ ਵੀ ਨੇ। ਡੇਢ ਕਰੋੜ ਰੁਪਈਆ ਲੋਕਾਂ ਕੋਲੋਂ ਲੁੱਟ ਗਿਆ, ਉਹਨੂੰ ਕੋਈ ਚੋਰ ਨਹੀਂ ਕਹਿੰਦਾ, ਬਦਨਾਮ ਨਹੀਂ ਹੈ। ਇੱਥੇ ਕੋਈ ਦੋ ਚਾਰ ਹਜ਼ਾਰ ਰੁਪਈਆ ਚੋਰੀ ਕਰੇ, ਬਦਨਾਮ ਹੋਇਆ ਹੁੰਦਾ ਚੋਰ, ਉਹਦਾ ਨਾਮ ਲੱਗ ਜਾਂਦਾ ਜੇ ਚੋਰੀ। ਕਹਿਣ ਤੋਂ ਭਾਵ ਕੁਝ ਉਹ ਚੋਰ ਨੇ ਜਿਹੜੇ ਬਦਨਾਮ ਹੋਏ। ਇੱਕ ਬਦਨਾਮ ਹੋਇਆ ਚੋਰ ਹੈ, ਜਿਹਦਾ ਚੋਰੀ ਕੋਈ ਵੀ ਕਰੇ ਨਾਮ ਉਹਦਾ ਹੀ ਲੱਗਦਾ ਹੈ, ਇਤਿਹਾਸ ਵਿੱਚ ਉਹਦਾ ਨਾਮ ਆਇਆ। ਲੋਕਾਂ ਰੌਲਾ ਪਾਉਣਾ ਹੈ, ਜੇ ਇਲਾਕੇ ਵਿੱਚ ਕਿਸੇ ਪਿੰਡ 'ਚ ਚੋਰੀ ਹੋਵੇ ਸਭ ਨੇ ਕਹਿਣ ਲੱਗ ਪੈਣਾ, ਉਹ ਪਹਿਲਾਂ ਪਤਾ ਕਰੋ ਵੀ ਉਹ ਸੁਰ ਸਿੰਘ ਵਾਲਿਆਂ ਦਾ ਭਾਣਜਾ, ਉਹਨੇ ਚੋਰੀ ਕੀਤੀ ਹੋਣੀ। ਸੁਰ ਸਿੰਘ ਵਾਲਿਆਂ ਦਾ ਭਾਣਜਾ ਹੈ, ਉਹਨੇ ਚੋਰੀ ਕੀਤੀ ਹੋਣੀ ਹੈ। ਸੁਰ ਸਿੰਘ ਵਾਲਿਆਂ ਦਾ ਦੋਹਤਾ ਚੋਰ ਹੈ, ਉਹ ਬਦਨਾਮ ਹੋ ਗਿਆ। ਚੋਰੀ ਕੋਈ ਵੀ ਕਰੇ ਨਾਮ ਉਹਦਾ ਲੱਗਦਾ ਹੈ। ਇਤਿਹਾਸ ਵਿੱਚ ਨਾਮ ਆਇਆ ਭਾਈ pithichand. ਤੁਸੀਂ ਬਹੁਤ ਵਾਰ ਸੁਣਦੇ। ਇੱਕ ਦਿਨ ਚੋਰੀ ਕੀਤੀ, ਪਿੰਡ ਦੇ ਜਾਗ ਗਏ, ਚੋਰ ਤਾਂ ਸੀ ਉਹ, ਰੌਲਾ ਪੈ ਗਿਆ, ਮਗਰ ਪੈ ਗਿਆ, ਕਿਸੇ ਦੀਆਂ ਮੱਝਾਂ ਖੋਲ ਲਈਆਂ ਨੇ, ਜਾਨ ਬਚਾਉਣੇ ਛੱਡ ਦਿੱਤਾ ਸਭ ਕੁਝ। ਇੱਕ ਜਗ੍ਹਾ ਤੇ ਪਹੁੰਚ ਗਏ ਜਿੱਥੇ ਸਵੇਰੇ ਸਤਸੰਗ ਹੋ ਰਿਹਾ, ਜਾ ਕੇ ਸਤਸੰਗੀਆਂ ਵਿੱਚ ਲੋਹੀ ਖੇਸ ਦੀ ਬੁੱਕਲ ਮਾਰੀ, ਜਿਵੇਂ ਬਾਕੀ ਖੇਸ ਲੈ ਕੇ ਬੈਠੇ ਉਹ ਵੀ ਬਹਿ ਗਏ।
ਹੁਣ ਉਹ ਪਿੰਡ ਵਾਲੇ ਪਹੁੰਚ ਗਏ, ਚਿਹਰਾ ਤਾਂ ਵੇਖਿਆ ਨਹੀਂ ਹੈ, ਕਿਹਨੂੰ ਕਹਿਣ ਕਿ ਚੋਰ ਹੈ। ਚਲਦੇ ਦੀਵਾਨ ਵਿੱਚ ਉਹ ਪਿੰਡ ਦੇ ਨੰਬਰਦਾਰ ਨੇ ਆ ਕੇ ਕਿਹਾ, ਉੱਥੇ ਸੇਵਾ ਕਰਨ ਵਾਲੇ, ਕੀਰਤਨ ਪ੍ਰਚਾਰ ਕਰਨ ਵਾਲੇ ਗੁਰੂ ਅਰਜਨ ਦੇਵ ਮਹਾਰਾਜ ਦੇ ਸਿੱਖ ਨੇ ਭਾਈ ਅਦਲੀ ਜੀ, ਉਹਨਾਂ ਨੂੰ ਆ ਕੇ ਉਹ ਕਹਿੰਦੇ ਨੇ, ਬਾਬਾ ਅਦਲੀ ਜੀ, ਤੁਹਾਡੀ ਸੰਗਤ ਵਿੱਚ ਸਾਡਾ ਚੋਰ ਆਇਆ ਹੈ। ਉਹਨਾਂ ਬੜੇ ਪਿਆਰ ਨਾਲ ਕਿਹਾ, ਕਹਿੰਦੇ ਭਾਈ ਸੰਗਤ ਵਿੱਚ ਕੋਈ ਚੋਰ ਨਹੀਂ ਹੁੰਦਾ, ਸੰਗਤ ਵਿੱਚ ਕੋਈ ਚੋਰ ਨਹੀਂ ਹੁੰਦਾ। ਸੰਗਤ ਤੋਂ ਬਾਹਰ ਕੋਈ ਹੋ ਸਕਦਾ ਪਰ ਸੰਗਤ ਵਿੱਚ ਕੋਈ ਚੋਰ ਨਹੀਂ। ਕਿਉਂ? ਸੰਗਤ ਵਿੱਚ ਪਾਪੀ ਤੋਂ ਪਾਪੀ ਬੰਦਾ ਵੀ ਆ ਕੇ ਬਹਿ ਜਾਏ, ਉਹਨੂੰ ਜਦੋਂ ਮੁਖਾਤਿਬ ਹੋਣਾ ਉਦੋਂ ਇੱਕੋ ਗੱਲ ਕਹਿਣੀ, ਗੁਰੂ ਪਿਆਰੀ ਸਾਧ ਸੰਗਤ ਜੀ, ਭਾਵੇਂ ਉਹ ਚੋਰ ਹੀ ਹੋਵੇ ਪਰ ਸਾਧ ਸੰਗਤ ਹੈ। ਕਿਉਂ? ਉਹ ਸਤਸੰਗ ਵਿੱਚ ਬਹਿ ਗਿਆ। ਬਾਬੇ ਅਦਲੀ ਨੇ ਕਿਹਾ, ਭਾਈ ਸੰਗਤ ਵਿੱਚ ਕੋਈ ਚੋਰ ਨਹੀਂ ਹੁੰਦਾ, ਤੁਹਾਨੂੰ ਭੁਲੇਖਾ ਲੱਗ ਗਿਆ। ਉਹ ਬੰਦੇ ਚਲੇ ਗਏ, ਦੀਵਾਨ ਸਮਾਪਤ ਹੋ ਗਏ, ਕੀਰਤਨ ਸਮਾਪਤ ਹੋਇਆ ਆਸਾ ਦੀ ਵਾਰ ਦਾ, ਸਭ ਨੂੰ ਪ੍ਰਸ਼ਾਦ ਵਰਤਾ ਦਿੱਤਾ, ਸੰਗਤ ਉੱਠ ਕੇ ਜਾਣ ਲੱਗ ਪਈ, ਖੇਸ ਦੀ ਬੁੱਕਲ ਮਾਰੀ, ਉਹ ਚੋਰ ਵੀ ਸੰਗਤ ਵਿੱਚ ਉੱਠ ਕੇ ਟੁਰ ਚੱਲਿਆ। ਅਜੇ ਦੀਵਾਨ ਤੋਂ ਬਾਹਰ ਪੈਰ ਰੱਖਿਆ ਨਹੀਂ, ਵੀਹ ਤੀਹ ਕਦਮ ਤੁਰਿਆ ਹੋਣਾ, ਪਿੱਛੋਂ ਕਿਸੇ ਨੇ ਆਵਾਜ਼ ਮਾਰ ਕੇ ਕਿਹਾ, ਭਾਈ ਰੁਕ ਜਾ। ਪਿੱਛਾਂ ਪਰਤ ਕੇ ਵੇਖਿਆ ਬਾਬਾ ਅਦਲੀ। ਭਾਈ ਅਦਲੀ ਨੇ ਕੋਲ ਹੋ ਕੇ ਕਿਹਾ, ਭਾਈ ਰੁਕ ਜਾ, ਸੰਗਤ ਵਿੱਚ ਕੋਈ ਚੋਰ ਨਹੀਂ ਹੁੰਦਾ, ਪਰ ਤੂੰ ਚੋਰ ਦਾ ਚੋਰ ਹੀ ਰਹਿ ਜਾਏਗਾ। ਹੱਥ ਜੋੜ ਲੈ, ਅੱਖਾਂ ਭਰ ਜੀ, ਮੈਂ ਹੀ ਚੋਰ ਸੀ। ਜੇ ਤੁਹਾਨੂੰ ਪਤਾ ਸੀ ਕਿ ਮੈਂ ਚੋਰ ਹਾਂ, ਤਾਂ ਪਿੰਡ ਵਾਲਿਆਂ ਨੂੰ ਫੜਾਇਆ ਕਿਉਂ ਨਹੀਂ? ਜੇ ਤੁਹਾਨੂੰ ਪਤਾ ਸੀ ਮੈਂ ਤੁਹਾਡੀ ਸੰਗਤ ਵਿੱਚ ਲੁਕਿਆ, ਮੈਂ ਚੋਰ, ਮੈਨੂੰ ਪਕੜਾਇਆ ਕਿਉਂ ਨਹੀਂ? ਭਾਈ ਅਦਲੀ ਨੇ ਕਿਹਾ, ਭਾਈ ਸੰਗਤ ਵਿੱਚ ਕੋਈ ਚੋਰ ਨਹੀਂ। ਅੱਖਾਂ ਭਰ ਕੇ ਹੱਥ ਜੋੜ ਕੇ ਕਿਹਾ, ਜੀ ਫਿਰ ਮੇਰਾ ਭਲਾ ਹੋ ਸਕਦਾ ਹੈ? ਮੈਂ ਤਾਂ ਬਦਨਾਮ ਹੋਇਆ ਚੋਰ ਹੈ, ਚੋਰੀ ਕਰਾਂ ਤਾਂ ਵੀ ਨਾਮ ਲੱਗਣਾ ਹੈ, ਚੋਰੀ ਕਿਸੇ ਹੋਰ ਨੇ ਵੀ ਕੀਤੀ ਹੋਵੇ ਨਾਮ ਮੇਰਾ ਹੀ ਲੱਗਦਾ ਹੈ, ਮੈਂ ਤੇ ਬਦਨਾਮ ਹੈ। ਭਾਈ ਅਦਲੀ ਨੇ ਇੱਕੋ ਗੱਲ ਕਹੀ, ਕਹਿੰਦੇ ਭਾਈ ਚੋਰ ਦੀ ਜਾਮਣੀ ਲੋਕ ਵਿੱਚ ਦਿੰਦਾ ਨਹੀਂ ਕੋਈ, ਚੋਰ ਦੀ ਜਾਮਣੀ ਦੁਨੀਆ 'ਚ ਕੋਈ ਦਿੰਦਾ ਨਹੀਂ, ਇਹ ਸੱਚਾਈ ਹੈ। ਚੋਰੀ 'ਚ ਕੋਈ ਬੰਦਾ ਫੜਿਆ ਹੋਵੇ ਨਾ ਥਾਣੇ, ਪੰਚਾਇਤ ਵਾਲੇ ਕਦੇ ਵੀ ਨਹੀਂ ਛੁਡਾ ਕੇ ਜਾਂਦੇ। ਉਹ ਕਹਿੰਦੇ ਭਾਈ ਇਹਦੀ ਜਾਮਣੀ ਕੌਣ ਭਰੇ, ਕੱਲ੍ਹ ਨੂੰ ਇਹਨੇ ਫਿਰ ਚੋਰੀ ਕਰ ਲਈ, ਛਡਾਉਣ ਜਾਵਾਂਗੇ ਬੇਇੱਜ਼ਤੀ ਹੋਏਗੀ। ਮੋਹਰੋਂ ਥਾਣੇਦਾਰ ਇਹ ਗੱਲ ਕਹੇਗਾ, ਹੁਣ ਪੰਚਾਇਤ ਚੋਰਾਂ ਨੂੰ ਵੀ ਛਡਾਉਣ ਲੱਗ ਪਈ, ਇਹਦਾ ਮਤਲਬ ਤੁਸੀਂ ਆਪ ਕਰਾਉਂਦੇ ਹੋ। ਕਿਸੇ ਨਾਲ ਲੜਾਈ ਝਗੜਾ ਹੋਇਆ ਹੋਵੇ ਬੰਦੇ ਛਡਾਉਣ ਚਲੇ ਜਾਂਦੇ ਨੇ, ਪਰ ਚੋਰੀ ਵਿੱਚ ਜਾਮਣੀ ਨਹੀਂ ਕੋਈ ਦਿੰਦਾ। ਚੋਰ ਕੀ ਹਮ ਭਰੇ ਨਾ ਕੋਈ। ਜਦੋਂ ਭਾਈ ਅਦਲੀ ਜੀ ਨੇ ਸ਼ਬਦ ਪੜ੍ਹੇ, ਕਹਿੰਦੇ ਚੋਰ ਕੀ ਹਮ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਭਾਈ ਚੋਰੀ ਕਰਨੀ ਪਾਪ ਹੈ, ਚੋਰ ਦੀ ਜਾਮਣੀ ਤਾਂ ਲੋਕ 'ਚ ਨਹੀਂ ਕੋਈ ਦਿੰਦਾ, ਦਰਗਾਹ 'ਚ ਤੇਰੀ ਜਾਮਣੀ ਕੌਣ ਦੇਗਾ? ਬਿਧੀ ਚੰਦ ਹੱਥ ਜੋੜ ਕੇ ਅੱਖਾਂ ਭਰੀਆਂ, ਜੀ ਮੈਂ ਹੈ ਤਾਂ ਚੋਰ, ਪਰ ਕੀ ਮੇਰਾ ਭਲਾ ਹੋ ਸਕਦਾ ਹੈ? ਮੈਂ ਤਾਂ ਬਦਨਾਮ ਹੋ ਗਿਆ। ਭਾਈ ਅਦਲੀ ਨੇ ਕਿਹਾ, ਹਾਂ ਭਾਈ ਇੱਕ ਜਗ੍ਹਾ ਹੈ, ਚੱਲ ਮੈਂ ਤੈਨੂੰ ਗੁਰੂ ਕੋਲ ਲੈ ਚੱਲਾਂ। ਗੁਰੂ ਤਾਂ ਮਨੂਰ ਲੋਹੇ ਨੂੰ ਵੀ ਕੰਚਨ ਕਰ ਦਿੰਦਾ ਹੈ, ਗੁਰੂ ਤਾਂ ਕਾਠ ਤੋਂ ਸ਼੍ਰੀਖੰਡ ਬਣਾ ਦਿੰਦਾ ਹੈ, ਗੁਰੂ ਤਾਂ ਉਹ ਪਾਰਸ ਹੈ ਜਿਹੜਾ ਮਨੂਰ ਲੋਹੇ ਦੀ ਵੀ ਕੀਮਤ ਪਾ ਦਿੰਦਾ ਹੈ। ਜੇ ਗੁਰੂ ਦੀ ਨਜ਼ਰ ਤੇਰੇ ਤੇ ਹੋ ਗਈ ਨਾ ਬਿਧੀ ਚੰਦਾ, ਤੂੰ ਚੋਰ ਨਹੀਂ ਰਹੇਂਗਾ, ਇੱਕ ਦਿਨ ਤੂੰ ਸੰਤ ਬਣ ਜਾਏਗਾ। ਸਿਰਫ ਇੱਕ ਗੁਰੂ ਹੈ ਜਿਹੜਾ ਚੋਰ ਨੂੰ ਸੰਤ ਬਣਾ ਸਕਦਾ। ਦੁਨੀਆ ਦੀ ਕੋਈ ਐਸੀ ਜੇਲ੍ਹ, ਕੋਈ ਥਾਣਾ ਨਹੀਂ ਹੈ ਜਿੱਥੇ ਚੋਰ ਸੰਤ ਬਣ ਕੇ ਨਿਕਲਦੇ ਹੋਣ। ਹਾਂ, ਕੋਈ ਡਰਦਾ ਚੋਰੀ ਛੱਡ ਸਕਦਾ ਹੈ, ਪਰ ਸੰਤ ਨਹੀਂ ਬਣ ਸਕਦਾ। ਕਹਿੰਦੇ ਚੱਲ ਮੈਂ ਤੈਨੂੰ ਉੱਥੇ ਲੈ ਚੱਲਾਂ ਜਿੱਥੇ ਇਹ ਪੜ੍ਹਿਆ ਜਾਂਦਾ ਹੈ ਕਿ ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ। ਪੜੋ, ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ। ਭਾਈ ਜੇ ਸਤਿਗੁਰ ਨਦਰ ਪਾ ਦੇ, ਲੋਹੇ ਨੂੰ ਲਾਲ ਕਰ ਦਿੰਦਾ। ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਲੋਹ ਲਾਲ ਨਦਰ ਸਤਿਗੁਰ ਜਦ, ਜਦੋਂ ਸਤਿਗੁਰੂ ਨਦਰ ਪਾ ਦੇਣਾ ਲੋਹਾ ਵੀ ਲਾਲ ਹੋ ਜਾਏ। ਕਹਿੰਦੇ ਚੱਲ ਬਈ ਤੈਨੂੰ ਉਹ ਗੁਰੂ ਕੋਲ ਲੈ ਚੱਲੀ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਆ ਗਏ, ਸਿੱਖੀ ਧਾਰਨ ਕਰ ਲਈ, ਭਾਈ ਬਿਧੀ ਚੰਦ ਸੇਵਾ 'ਚ ਹਾਜ਼ਰ ਹੋ ਗਏ। ਕੁਝ ਵਕਤ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਸ਼ਹਾਦਤ ਦਾ ਜਾਮ ਪੀਂਦੇ ਨੇ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਖਤ ਸਿੰਘਾਸਣ ਤੇ ਵਿਰਾਜਮਾਨ ਹੋਏ। ਹੁਣ ਗੁਰੂ ਦੀ ਸੇਵਾ ਵਿੱਚ ਹੈ ਭਾਈ ਬਿਧੀ ਚੰਦ। ਜਿਹਨੂੰ ਲੋਕ ਚੋਰ ਕਹਿੰਦੇ ਸੀ, ਬਦਨਾਮ ਹੈ, ਉਹਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਵੱਡੀਆਂ ਸੇਵਾਵਾਂ ਦਿੱਤੀਆਂ। ਦੁਸ਼ਾਲੇ ਲੈ ਕੇ ਆਉਣੇ ਨੇ ਬਿਧੀ ਚੰਦ ਲਾਹੌਰ, ਘੋੜੇ ਖੋਲੇ ਨੇ ਸੰਗਤ ਦੇ, ਬਿਧੀ ਚੰਦ ਤੋਂ ਘੋੜੇ ਲੈ ਕੇ ਆਉਣੇ ਨੇ। ਜਦੋਂ ਭਾਈ ਬਿਧੀ ਚੰਦ ਦੇ ਸੇਵਾਵਾਂ ਗੁਰੂ ਦੀਆਂ ਕਰ ਗਏ, ਇੱਕ ਦਿਨ ਮੇਰੇ ਮੀਰੀ ਪੀਰੀ ਦੇ ਮਾਲਕ ਨੇ ਗਲ ਨਾਲ ਲਾ ਕੇ ਕਿਹਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਉਹ ਛੀਨੇ ਬਿਧੀ ਚੰਦ, ਤੂੰ ਗੁਰੂ ਦਾ ਸੀਨਾ ਬਣ ਗਿਆ। ਗੁਰੂ ਨੇ ਨਦਰ ਧਾਰ ਕੇ ਲੋਹੇ ਤੋਂ ਲਾਲ ਕਰ ਦਿੱਤਾ। ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰ, ਪਾਹਣ ਮਾਣਕ ਕਰੇ ਗਿਆਨ ਗੁਰ ਕਹਿਓ ਵਿਚਾਰ। ਕਾਠੋ ਸ਼੍ਰੀ ਖੰਡ ਸਤਿਗੁਰ ਕੀ ਦੁਖ ਦਰਿਦਰ ਤਿਨ ਕੇ ਗਏ। ਸਤਿਗੁਰ ਚਰਨ ਜਿਨ ਪਰਸਿਆ ਸੇ ਪਸ਼ ਪਰੇਤ ਸੁਰ ਨਰ ਭਏ। ਕੀ ਬਣ ਗਏ?
ਉਹ ਚੰਦਨ ਹੋ ਗਏ ਸਾਧ ਸੰਗਤ। ਸਾਹਿਬ ਨੇ ਬਾਣੀ ਅੰਦਰ ਇੱਕ ਬਚਨ ਕਿਹਾ, ਆਮ ਦਰਖਤ ਵੀ ਚੰਦਨ ਦੇ ਦਰਖਤ ਦੇ ਕੋਲ ਹੋਵੇ ਨਾ, ਉਹ 'ਚੋਂ ਵੀ ਖੁਸ਼ਬੂ ਆਉਣ ਲੱਗ ਪੈਂਦੀ ਹੈ। ਨਿੰਮ ਵਰਗਾ ਕੌੜਾ ਦਰਖਤ ਕਿਉਂ ਨਾ ਹੋਵੇ, ਉਹਦੇ ਵਿੱਚੋਂ ਵੀ ਖੁਸ਼ਬੂ ਆ ਜਾਂਦੀ ਹੈ। ਅਰਿੰਡ ਵਰਗਾ ਕੌੜਾ ਦਰਖਤ ਕਿਉਂ ਨਾ ਹੋਵੇ, ਉਹਦੇ ਵਿੱਚੋਂ ਵੀ ਚੰਦਨ ਦੀ ਖੁਸ਼ਬੂ ਆਉਣ ਲੱਗ ਪੈਂਦੀ, ਸ਼ਰਤ ਉਹ ਚੰਦਨ ਦੇ ਨਜ਼ਦੀਕ ਹੋਵੇ। ਏਦਾਂ ਪਾਪੀ ਤੋਂ ਪਾਪੀ ਬੰਦਾ ਵੀ ਗੁਰੂ ਦੀ ਸ਼ਰਨ ਚ ਆ ਜਾਏ, ਗੁਰੂ ਉਹਦੇ ਜਨਮ ਸਵਾਰ ਦਿੰਦਾ ਹੈ। ਇਹ ਗੁਰੂ ਦੀ ਵਡਿਆਈ ਹੈ ਭਾਈ। ਇਹਨੂੰ ਮਹਾਰਾਜ ਬਾਣੀ ਅੰਦਰ ਬਚਨ ਕਹਿੰਦੇ, ਕਬੀਰ ਬਾਵਨ ਚੰਦਨੋ, ਕਹਿੰਦੇ ਭਾਈ ਚੰਦਨ ਦੀ ਦੇਖੋ ਵਡਿਆਈ। ਕਬੀਰ ਚੰਦਨ ਕਾ ਵਿਰਵਾ ਬਲਾ, ਵੇੜਿਓ ਢਾਕ ਪਲਾਸ, ਓਏ ਪੀ ਚੰਦਨ ਹੋਏ ਰੇ ਵਸੇ ਜੋ ਚੰਦਨ ਪਾਸ। ਜਿਹੜਾ ਚੰਦਨ ਦੇ ਕੋਲ ਵਸੇ ਉਹ ਚੰਦਨ ਹੋ ਜਾਂਦਾ। ਪਰ ਨਾਲ ਹੀ ਇੱਕ ਸ਼ਲੋਕ ਲਿਖਿਆ, ਕਹਿੰਦੇ ਇੱਕ ਦਰਖਤ ਚੰਦਨ ਦੇ ਕੋਲ ਰਹਿੰਦਾ, ਉਹਦੇ 'ਚ ਨਹੀਂ ਖੁਸ਼ਬੂ ਕਰਦੀ। ਮਹਾਰਾਜ ਉਹਦੀ ਕੀ ਕਮੀ ਹੈ? ਕਹਿੰਦੇ ਉਹਦੇ 'ਚ ਦੋ ਕਮੀਆਂ ਨੇ। ਉਹ ਦਰਖਤ ਦਾ ਨਾਮ ਹੈ ਬਾਂਸ, ਜਿਹਦੀਆਂ ਪੌੜੀਆਂ ਬਣਦੀਆਂ। ਤੁਸੀਂ ਬਾਂਸ ਵੇਖਿਆ ਹੀ। ਬਾਂਸ ਦਾ ਦਰਖਤ ਚੰਦਨ ਦੇ ਕੋਲ ਵੀ ਉੱਗਿਆ ਹੋਵੇ ਨਾ, ਉਹਦੇ ਵਿੱਚੋਂ ਖੁਸ਼ਬੂ ਨਹੀਂ ਭਰਦੀ। ਉਹਦਾ ਰੀਜ਼ਨ ਦੋ ਕਾਰਨ ਨੇ। ਇੱਕ ਕਾਰਨ ਇਹ ਹੈ ਕਿ ਉਹ ਵਿੱਚੋਂ ਪੁੱਲ ਹੈ, ਪੁੱਲ ਵੀ ਨਾ ਖਾਲੀ ਹੈ, ਬਾਂਸ ਵਿੱਚੋਂ ਖਾਲੀ ਹੈ। ਦੂਜੀ ਕਮੀ ਇਹ ਹੈ, ਇੱਕ ਇੱਕ ਗਿੱਠ ਉੱਤੇ ਉਹਦੇ ਵਿੱਚ ਗੰਢਾਂ ਨੇ। ਭਾਈ ਇੱਕ ਸਾਰ ਨਹੀਂ ਹੈ, ਉਹਦੇ ਵਿੱਚ ਇੱਕ ਸਾਰਤਾ ਨਹੀਂ ਹੈ, ਉਹ ਅੰਦਰੋਂ ਪੋਲਾ ਤੇ ਖਾਲੀ ਹੈ, ਇਸ ਲਈ ਚੰਦਨ ਦੀ ਖੁਸ਼ਬੂ ਭਰਦੀ ਨਹੀਂ। ਇਹ ਗੁਰੂ ਦੇ ਸਿੱਖਾ, ਜੇ ਤੂੰ ਗੁਰੂ ਕੋਲ ਆਵੇਂ ਤੇ ਅੰਦਰੋਂ ਹੋਵੇਂ ਸ਼ਰਧਾ ਤੋਂ ਖਾਲੀ, ਭਾਵਨਾ ਤੋਂ ਖਾਲੀ, ਫਿਰ ਗੁਰੂ ਦੇ ਗਿਆਨ, ਗੁਰੂ ਦੇ ਸ਼ਬਦ ਦੀ ਖੁਸ਼ਬੂ ਨਹੀਂ ਭਰਦੀ। ਇੱਕ ਵਾਰ ਆਖੋ waheguru waheguru ਜੇ ਤੂੰ ਵਿੱਚੋਂ ਸ਼ਰਧਾ ਭਾਵਨਾ ਤੋਂ ਖਾਲੀ ਹੋਇਆ, ਗੁਰੂ ਦਾ ਅਸਰ ਤੇਰੇ ਤੇ ਨਹੀਂ ਹੋਣਾ।
waheguru waheguru.
ਦੂਜਾ, ਇੱਕ ਇੱਕ ਗਿੱਠ ਉੱਤੇ ਬਾਂਸ ਨੂੰ ਗੰਢਾਂ ਬੱਝੀਆਂ ਨੇ। ਜੇ ਤੇਰੇ ਮਨ ਵਿੱਚ ਬੇਵਿਸ਼ਵਾਸੀ ਦੀ ਗੰਢ ਹੋਈ, ਗੁਰੂ ਤੇ ਵਿਸ਼ਵਾਸ ਨਾ ਹੋਇਆ, ਬੇਵਿਸ਼ਵਾਸੀ ਹੋਈ, ਗੁਰੂ ਦੇ ਸ਼ਬਦ ਦਾ ਅਸਰ ਨਹੀਂ ਹੋਣਾ। ਇਹ ਨਾ ਹੋਵੇ ਮੱਥਾ ਇੱਥੇ ਵੀ ਟੇਕਦਾ ਹੋਵੇਂ, ਵੀਰਵਾਰ ਕਿਤੇ ਹੋਰ, ਮੰਗਲਵਾਰ ਹੋਰ, ਸੋਮਵਾਰ ਹੋਰ, ਤੈਨੂੰ ਗੁਰੂ ਤੇ ਵਿਸ਼ਵਾਸ ਹੀ ਨਹੀਂ, ਗੁਰੂ ਦੀ ਕਿਰਪਾ ਨਹੀਂ ਹੋਣੀ ਤੇਰੇ ਤੇ, ਤੂੰ ਭਟਕ ਜਾਣਾ। ਉਹ ਬਾਂਸ ਦੀ ਤਰ੍ਹਾਂ ਤੂੰ ਖਾਲੀ ਰਹਿ ਜਾਣਾ। ਜਿਹੜਾ ਚੰਦਨ ਦੇ ਕੋਲ ਰਹਿ ਕੇ ਵੀ ਖੁਸ਼ਬੂ ਨਹੀਂ ਭਰੀ, ਉਹ ਸੱਜਣਾ ਨਿੰਮ ਕੌੜੀ ਹੈ, ਪਰ ਉਹਦੇ ਵਿੱਚੋਂ ਵੀ ਖੁਸ਼ਬੂ ਆਉਣ ਲੱਗ ਪੈਂਦੀ। ਅਰਿੰਡ ਕੌੜਾ ਹੈ, ਉਹ ਵੀ ਚੰਦਨ ਵਰਗਾ ਹੋ ਜਾਂਦਾ ਹੈ। ਬਾਂਸ ਕੋਲ ਰਹਿ ਕੇ ਵੀ ਚੰਦਨ ਵਰਗਾ ਨਹੀਂ ਹੁੰਦਾ, ਉਹਦੇ ਵਿੱਚ ਕਮੀ ਹੈ।
ਤੂੰ ਕੌੜੇ ਤੋਂ ਕੌੜਾ ਹੋਵੇਂ, ਗੁਨਾਹ ਪਾਪ ਕੀਤੇ ਹੋਣ, ਬਖਸ਼ਿਆ ਜਾ ਸਕਦਾ ਹੈ ਜੇ ਭਾਵਨਾ ਲੈ ਕੇ ਗੁਰੂ ਕੋਲ ਆਵੇਂ, ਜੇ ਵਿਸ਼ਵਾਸ ਲੈ ਕੇ ਆਵੇਂ। ਜੇ ਵਿਸ਼ਵਾਸ ਤੇ ਭਾਵਨਾ ਨਾ ਹੋਈ, ਫਿਰ ਤੇਰੀ ਹਾਲਤ ਉਸ ਬਾਂਸ ਵਰਗੀ ਹੋਣੀ। ਪੜੋ ਸ਼ਲੋਕ। ਕਬੀਰ ਬਾਂਸ ਵਡਾਈ ਬੁੱਢਿਆ, ਕਹਿੰਦੇ ਉਹਦੇ ਵਾਂਗ ਡੁੱਬ ਨਾ ਜਾਈ ਬਾਂਸ ਵਾਂਗ। ਕਬੀਰ ਬਾਂਸ ਵਡਾਈ ਬੁੱਢਿਆ, ਇਉ ਮਤ ਡੁੱਬੋ ਕੋਏ, ਚੰਦਨ ਕੈ ਨਿਕਟੈ ਵਸੈ, ਬਾਂਸ ਸੁਗੰਧ ਨਾ ਹੋਏ। ਚੰਦਨ ਦੇ ਨੇੜੇ ਰਹਿੰਦਾ, ਬਾਂਸ ਵਿੱਚ ਖੁਸ਼ਬੂ ਨਹੀਂ ਭਰੀ। ਕਿਉਂ? ਉਹ ਅੰਦਰੋਂ ਭਾਵਨਾ ਤੋਂ ਖਾਲੀ। ਗੁਰਦੁਆਰੇ ਆਉਣ ਦੀ ਇਹੀ ਤਰਤੀਬ ਹੈ। ਰੋਜ਼ ਪਾਤਸ਼ਾਹ ਹੁਕਮ ਕਰਦੇ ਜਦੋਂ ਅੰਮ੍ਰਿਤ ਵੇਲੇ ਨਿਤਨੇਮ ਸਮਾਪਤ ਹੁੰਦਾ ਹੈ, ਹਰ ਰੋਜ਼ ਪੜ੍ਹਿਆ ਜਾਣਾ ਹੈ। ਗੁਰਦੁਆਰੇ ਲਾਏ ਭਾਵਨੀ, ਭਾਈ ਤੂੰ ਗੁਰਦੁਆਰੇ ਆਇਆ, ਭਾਵਨਾ ਲਾ ਕੇ ਆਈ ਮਨ 'ਚ, ਖਾਲੀ ਨਾ ਆ ਜਾਈਂ। ਇਹ ਨਾ ਹੋਵੇ ਇੱਥੋਂ ਉੱਠ ਕੇ ਕਿਤੇ ਹੋਰ ਵੀ ਮੱਥਾ ਟੇਕਣਾ, ਇੱਥੋਂ ਜਾ ਕੇ ਕਿਤੇ ਹੋਰ ਮੱਥਾ ਟੇਕਣਾ। ਆਹ ਨਵਾਂ ਹੀ ਇੱਕ ਕੰਮ ਚੱਲ ਪਿਆ, ਸਿੱਖ ਵੀ ਉੱਥੇ ਮੱਥਾ ਟੇਕਣ ਲੱਗ ਪਿਆ ਜਿੱਥੋਂ ਗੁਰੂ ਨੇ ਵਰਜਿਆ। ਫਿਰ ਕਹਿਣਗੇ ਨਹੀਂ ਜੀ ਸਾਰੇ ਧਰਮ ਸਾਂਝੇ ਆ, ਅਸੀਂ ਕਦੋਂ ਨਿੰਦਿਆ ਕਰਦੇ, ਸਾਰੇ ਸਤਿਕਾਰਯੋਗ ਨੇ, ਹਰ ਧਰਮ ਸਤਿਕਾਰਯੋਗ ਹੈ। ਸਿੱਖ ਕਦੇ ਕਿਸੇ ਦੀ ਨਿੰਦਿਆ ਨਹੀਂ, ਉਹ ਸਿੱਖ ਹੀ ਨਹੀਂ ਜਿਹੜਾ ਕਿਸੇ ਦੇ ਧਰਮ ਜਾਂ ਧਾਰਮਿਕ ਗ੍ਰੰਥ ਦੀ ਨਿੰਦਿਆ ਕਰਦਾ ਹੈ, ਕਿਉਂਕਿ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਪਰ ਸਿੱਖ ਨੂੰ ਵਿਸ਼ਵਾਸ ਆਪਣੇ ਗੁਰੂ ਤੇ ਹੀ ਹੈ। ਪਤਾ ਕਿਉਂ? ਉਹ ਰੋਜ਼ ਪੜ੍ਹਦਾ ਹੈ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ।
ਨਹੀਂ ਆਨੇ।
ਮਹਾਰਾਜ ਜਦੋਂ ਦੇ ਤੁਹਾਡੇ ਚਰਨ ਫੜੇ ਅਸੀਂ ਅੱਖ ਤਲੇ ਵੀ ਨਹੀਂ ਧਰਦੇ ਕਿਸੇ ਦੇ। ਹਾਂ, ਉਹ ਸਤਿਕਾਰਯੋਗ ਹੈ, ਨਿੰਦਿਆ ਨਹੀਂ ਕਿਸੇ। ਰੋਜ਼ ਪੜ੍ਹਦਾ, ਸਗਲ ਦੁਆਰ ਕਉ ਛਾੜ ਕੇ ਗਇਓ ਤੁਹਾਰੋ। ਹਾਂ, ਹੁਣ ਤਾਂ ਆਵਾਜ਼ ਆਉਣੀ ਚਾਹੀਦੀ, ਬੋਲੋ ਭਾਈ। ਸਗਲ ਦੁਆਰ ਕਉ ਛਾੜ ਕੇ ਗਇਓ ਤੁਹਾਰੋ, ਵਾਹ ਗਏ ਕੀ ਲਾਜ ਅਸ ਗੋਬਿੰਦ ਦਾਸ। ਸਾਰੇ ਦੁਆਰ ਛੱਡ ਕੇ ਕਿਹੜੇ? ਪਾਏ ਗਏ ਜਬ ਤੇ ਤੁਮਰੇ ਤਬ ਤਿਨ ਕੋ ਆਂਖ ਤਰੇ ਨਹੀਂ ਆਨੇ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋਹਿ।
ਸਭ ਤੋਹਿ ਬਖਾਨਿਆ।
ਤੇ ਹੁਣ ਸਿੱਖ ਕਿਤੇ ਹੋਰ ਨਹਾਉਣ ਜਾਣ ਲੱਗ ਪਏ। ਦੱਸੋ, ਸ਼੍ਰੀ ਦਰਬਾਰ ਸਾਹਿਬ ਦਾ ਇਸ਼ਨਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਕਿ ਭਾਈ ਇਹ ਉਹ ਅਸਥਾਨ ਹੈ ਜਿੱਥੇ ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਵਰਦੋ ਪੁਰਖ ਵਿਧਾਤੇ ਤਾਂ ਤੂੰ ਸੋਇਆ, ਵਸਤੀ ਸਗਨ ਪਾਰ ਅਨੂਪ ਰਾਮਦਾਸਪੁਰ। ਹਰ ਹਰ ਨਾਨਕ ਕਸਮਲ ਜਾਏ ਨਾਹੀਐ ਰਾਮਦਾਸ ਸਰ। ਜੇ ਗੁਰੂ ਰਾਮਦਾਸ ਦੇ ਸਰੋਵਰ ਵਿੱਚ ਨਾਤਿਆਂ ਪਾਪ ਨਹੀਂ ਉਤਰੇ, ਫਿਰ ਕਿੱਥੇ ਤੁਰ ਪੈਣਾ? ਇਹ ਚੀਜ਼ ਵਿਚਾਰਨ ਦੀ ਲੋੜ ਹੈ। ਇਹਨੂੰ ਕੀ ਕਹਿੰਦੇ ਨੇ? ਵਿਸ਼ਵਾਸ। ਜੇ ਬੇਵਿਸ਼ਵਾਸੀ ਹੋਈ ਫਿਰ ਨਹੀਂ ਗੁਰੂ ਦਾ ਅਸਰ ਹੋਣਾ। ਬੇਵਿਸ਼ਵਾਸੀ ਦੀਆਂ ਗੰਢਾਂ ਹੋਣਗੀਆਂ ਤੇਰੇ ਮਨ 'ਚ ਸੱਜਣਾ, ਫਿਰ ਅਸਰ ਨਹੀਂ ਹੋਣਾ। ਫਿਰ ਤੂੰ ਕੀ ਬਣਨਾ? ਬਾਂਸ ਦੀ ਤਰ੍ਹਾਂ ਰਹਿ ਜਾਣਾ। ਜਿਹਨੂੰ ਮਹਾਰਾਜ ਕਹਿੰਦੇ ਕਬੀਰ ਬਾਂਸ ਵਡਾਈ ਬੁੱਢੇ ਤੋ ਮਤ ਡੁੱਬੋ ਕੋਏ, ਚੰਦਨ ਕੈ ਨਿਕਟੇ ਵਸੈ ਬਾਂਸ ਸੋ ਗੰਧ ਨਾ। ਤੂੰ ਗੁਰੂ ਦਾ ਸੀਨਾ ਬਣ ਸਕਦਾ, ਤੂੰ ਚੋਰ ਤੋਂ ਸੰਤ ਹੋ ਸਕਦਾ, ਪਰ ਗੁਰੂ ਤੇ ਵਿਸ਼ਵਾਸ ਰੱਖੀ, ਪੂਰਾ ਭਰੋਸਾ ਰੱਖ। ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿਹਦੇ ਅੰਦਰ ਵਿਸ਼ਵਾਸ ਹੈ, ਜੋ ਮੰਗ ਲਓ ਮਿਲਦਾ ਹੈ। ਕਿਹੜੀ ਚੀਜ਼ ਹੈ ਜਿਹੜੀ ਗੁਰੂ ਦੇ ਘਰ?